ਚੜਿਆ ਦਿਨ ਵਿਸਾਖੀ ਦਾ, ਸੰਗਤਾਂ ਹੁਮ ਹਮਾ ਕੇ ਆਈਆਂ। ਚੜਿਆ ਦਿਨ ਵਿਸਾਖੀ ਦਾ, ਸੰਗਤਾਂ ਹੁਮ ਹਮਾ ਕੇ ਆਈਆਂ। ਅਨੰਦਪੁਰ ਦੀ ਧਰਤੀ ਤੇ ਸੰਗਤਾਂ ਖੂਬ ਰੌਣਕਾਂ ਲਾਈਆਂ। ਵਿੱਚ ਖੁੱਲੇ ਪੰਡਾਲ ਦੇ ਜੀ ਮੇਰੇ ਗੁਰਾਂ ਦੀਵਾਨ ਲਗਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਵਿੱਚ ਭਰੇ ਪੰਡਾਲ ਦੇ ਜੀ ਮੇਰੇ ਗੁਰਾਂ ਐਲਾਨ ਸੀ ਕੀਤਾ। ਵਿੱਚ ਭਰੇ ਪੰਡਾਲ ਦੇ ਜੀ ਮੇਰੇ ਗੁਰਾਂ ਐਲਾਨ ਸੀ ਕੀਤਾ। ਸਿਰ ਮੰਗੇ ਤੇਗ ਮੇਰੀ ਪਾ ਲੋ ਸਿੱਖੀ ਨਾਲ ਪਰੀਤਾਂ। ਸਿਰ ਮੰਗੇ ਤੇਗ ਮੇਰੀ ਪਾ ਲੋ ਸਿੱਖੀ ਨਾਲ ਪਰੀਤਾਂ। ਢੋਲੂ ਖਾਊ ਯਾਰਾਂ ਦਾ, ਜਲਦੀ ਉੱਠ ਬਾਹਰ ਨੂੰ ਤਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਦਇਆ ਸਿੰਘ ਧਰਮ ਸਿੰਘ ਜੀ ਉੱਠਿਆ ਸਾਹਿਬ ਮਾਰਦਾ ਛਾਲਾਂ। ਹਿੰਮਤ ਸਿੰਘ ਮੋਕੰਬੀ ਬੈਠਾ ਸੀਸ ਦੇਣ ਨੂੰ ਕਾਲਾ। ਹਿੰਮਤ ਸਿੰਘ ਮੋਕੰਬੀ ਬੈਠਾ ਸੀਸ ਦੇਣ ਨੂੰ ਕਾਲਾ। ਮੋਇਆਂ ਨੂੰ ਜਨਮ ਦੇ ਕੇ, ਮੋਇਆਂ ਨੂੰ ਜਨਮ ਦੇ ਕੇ ਘੁੱਟ ਕੇ ਫਿਰ ਛਾਤੀ ਨਾਲ ਲਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ।
ਖੰਡੇ ਨਾਲ ਖੋਰ ਖੋਰ ਕੇ ਤੇ ਸਭ ਨੂੰ ਬੂੰਦ ਬੂੰਦ ਵਰਤਾਇਆ। ਸਿੱਖੀ ਦਾਤਾ ਦੱਸਦੀ ਏ, ਚਿੜੀਆਂ ਕੋਲੋਂ ਬਾਜ ਤੁੜਾਇਆ। ਮੇਰੇ ਚੋਜੀ ਪ੍ਰੀਤਮ ਨੂੰ, ਮੇਰੇ ਚੋਜੀ ਪ੍ਰੀਤਮ ਨੂੰ 1.25 ਲੱਖ ਨਾਲ ਇੱਕ ਲੜਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਉਹ ਪੰਜ ਪਿਆਰੇ ਥਾਪ ਲਏ, ਦੇ ਕੇ ਅੰਮ੍ਰਿਤ ਵਾਲੀ ਗੁੜਤੀ। ਉਹ ਪੰਜ ਪਿਆਰੇ ਸਾਜ ਲਏ, ਦੇ ਕੇ ਅੰਮ੍ਰਿਤ ਵਾਲੀ ਗੁੜਤੀ। ਪੰਜਾਂ ਹੀ ਬਾਣੀਆਂ ਚੋਂ ਜੋੜੀ ਫੇਰ ਸਦਾ ਲਈ ਜੁਗਤੀ। ਪੰਜਾਂ ਹੀ ਬਾਣੀਆਂ ਚੋਂ ਜੋੜੀ ਫੇਰ ਸਦਾ ਲਈ ਜੁਗਤੀ। ਮੈਂ ਸਰੂਪ ਖਾਲਸੇ ਦਾ ਬਾਜਾਂ ਵਾਲੇ ਆਖ ਸੁਣਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਕੰਗਾ ਕੜਾ ਕਸ਼ਹਿਰੇ ਜੀ ਰੱਖਿਓ ਸਦਾ ਗਾਤਰੇ ਪਾ ਕੇ। ਕੰਗਾ ਕੜਾ ਕਸ਼ਹਿਰੇ ਜੀ ਰੱਖਿਓ ਸਦਾ ਗਾਤਰੇ ਪਾ ਕੇ। ਕੁੱਠਾ ਮਾਸ ਤੰਬਾਕੂ ਤੇ ਪਰਾਇਆ ਸੰਗ ਨਾ ਕਰੀ ਭੁਲਾ ਕੇ। ਕਦੇ ਕੇਸ ਕਟਾਇਓ ਨਾ, ਕਦੇ ਕੇਸ ਕਟਾਇਓ ਨਾ, ਇਹ ਨੇ ਸਿੱਖੀ ਦਾ ਸਰਮਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ।
ਰਾਖੀ ਮਜਲੂਮਾਂ ਦੀ, ਕਰਿਓ ਛਾਤੀ ਆਪਣੀ ਡਾਹ ਕੇ। ਰਾਖੀ ਮਜਲੂਮਾਂ ਦੀ, ਕਰਿਓ ਛਾਤੀ ਆਪਣੀ ਡਾਹ ਕੇ। ਚੜ੍ਹ ਵੈਰੀ ਆ ਜਾਵੇ, ਨੱਠਿਓ ਕਦੇ ਨਾ ਕੰਡ ਵਿਖਾ ਕੇ। ਚੜ੍ਹ ਵੈਰੀ ਆ ਜਾਵੇ, ਭੱਜਿਓ ਕਦੇ ਨਾ ਪਿੱਠ ਵਿਖਾ ਕੇ। ਕਦੇ ਵਾਅਦਾ ਕਰਨਾ ਨੀ, ਬਾਜਾਂ ਵਾਲੇ ਨੇ ਸਮਝਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਰਾਜ ਕਰੂ ਖਾਲਸਾ ਜੀ, ਹਰ ਥਾਂ ਜਿੱਤ ਸਾਡੀ ਪ੍ਰਤੀਤ। ਰਾਜ ਕਰੂ ਖਾਲਸਾ ਜੀ, ਹਰ ਥਾਂ ਜਿੱਤ ਸਾਡੀ ਪ੍ਰਤੀਤ। ਮੌਜਾਂ ਕਰਦਾ ਰਹਿੰਦਾ ਏ ਸਦਾ ਹੀ ਮਨ ਪ੍ਰੀਤ। ਤੈਨੂੰ ਪਿਆਰ ਕਰਨ ਵਾਲਿਆਂ ਨੇ, ਤੈਨੂੰ ਪਿਆਰ ਕਰਨ ਵਾਲਿਆਂ ਨੇ ਕੁੰਡਾ ਆਣ ਤੇਰਾ ਖੜਕਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਵਿੱਚ ਖੁੱਲ੍ਹੇ ਪੰਡਾਲ ਦੇ ਜੀ, ਮੇਰੇ ਗੁਰਾਂ ਦੀਵਾਨ ਲਗਾਇਆ। ਵਿੱਚ ਖੁੱਲ੍ਹੇ ਪੰਡਾਲ ਦੇ ਜੀ, ਮੇਰੇ ਗੁਰਾਂ ਦੀਵਾਨ ਲਗਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਸੰਗ ਤੇ ਦਿਨ ਵਿਸਾਖੀ ਨੂੰ ਗੁਰਾਂ ਨੇ ਖਾਲਸਾ ਪੰਥ ਸਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।